ਕਿਹੜੀ ਸ਼ਰਾਬ ਭਾਤੀ ਮੜੀ ਗਈ ਹੈ ਕਿ ਸਪਿੰਨਾ ਜਿਹੜਾ ਉਹਦੇ ਵਿੱਚ ਪਈਆਂ ਕਰੀਆਂ ਆਪਣੇ ਤੇ ਕਿੱਥੇ ਲਿਕੇ ਜਾ ਰਿਹਾ ਸੀ ਇਹਦੇ ਵਿੱਚ ਇਹ ਆ ਜੀ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮਹਿਮ ਕੱਲ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਚ ਰਾਮਦਗੀਆਂ ਹੋਈਆਂ ਤੇ ਦੁਛੀ ਪੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਿਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ਕੀਤੌਰ ਦੇ ਨਾਲ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸਖਤੀ ਨਾਲ ਪੁੱਛਿਆ ਤਾਂ ਫਿਰ ਨੇ ਦੱਸਿਆ ਵੀ ਇਹ ਸ਼ਰਾਬ ਵਾਲੀ ਜਦੋਂ ਨਾ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1700 ਦੇ ਕਰੀਬ ਢੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਪਉਗੇ ਸੀ ਜਿਹੜਾ 48 48 ਕਾਫੀ ਵੱਡੀ ਤਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫੀਆਰ ਦਰਜ ਕੀਤੀ ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੇ ਔਰ ਉਹਦੀ ਪੁਸ਼ਕੇਚ ਦਸਨ ਤਾਪਦੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ 'ਚ ਬਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹੱਲੀ ਗੋਡਾਊਨ ਆਇਆ ਇੱਕ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਬਿਨਾਂ ਬਿੱਲ ਤੋਂ ਇਹ ਸ਼ਰਾਬ ਬਈ ਬਿੱਲ ਜਦੋਂ ਪੁੱਛਗਿਛ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਆ ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਹੈ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਬਿਲ ਕੋਈ ਬਿਨਾਂ ਬਿੱਲ ਤੋਂ ਇਹ ਸ਼ਰਾਬ ਜਾ ਰਹੀ ਜੀ ਇਲੀਗਲ ਸ਼ਰਾਬ ਦੀ ਹੋ ਰਹੀ ਹੈ ਕਿਤੋਂ ਬਰਾਮਦਗੀ ਕੀਤੀ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦ ਇਹ ਜਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਬੱਰਾ ਇਹਦੇ ਬੰਦੇ ਦੇ ਦੱਸਣ ਮੁਤਾਬਕ ਹੀ ਹੈ ਮੈਂ ਵੀ ਅੱਗੇ ਨਹੀਂ ਗਿਆ ਗੋਡਾਉਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਜਿੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤੇ ਉਹ ਅਸੀਂ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗੋਡਾਉਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਫਾਣੀਪਤ ਤੋਂ ਉਹ ਵੀ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ ਵਿੱਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰফতার ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲੱਗ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅਮਰਸਾਦ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਿਮਾਂਡ ਲੈ ਕੇ ਆਉਣੇ ਆ ਅਗਲੀ ਪੁਸ਼ਕਿਸ਼ ਮੁੜਲੀ ਪੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਿਮਾਂਡ ਦੇ ਦੌਰਾਨ ਸਾਰਾ ਖਲਾਸਾ ਕਰਾਂਗੇ ਇਹਦਾ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਕਿ ਉਹਦੇ ਬਾਰੇ ਕੁਝ ਪਤਾ ਕਰ ਲ ਪਾਇਆ ਕਿ ਕਿੰਨਾਂ ਨੇ ਮੰਗਵਾਈ ਹੀ ਤੇ ਕਿ ਕਿਹਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾ ਇਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਹਾ ਸੀਗਾ ਤੇ ਜਿੱਥੇ ਵੀ ਆਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ। ਖੁੱਪ ਪੁਲਿਸ ਵੱਲੋਂ ਕੀ ਕਾਰਵਾਈ ਹੈ? ਸਾਡੇ ਇੱਤੇ ਮੁਕੱਦਮਾ ਦਰਜ ਕਰ ਦਿੱਤਾ। ਇਹਨੂੰ ਪੁਲਿਸ ਸਮਾਨ ਲਿਆ ਜਾ ਰਿਹਾ। ਬਰੀਕੀ ਨਾਲ ਪੁੱਛਗਿੱਛ ਕਰਾਂਗੇ ਜਿਹੜੇ-ਜਿਹੜੇ ਇਸ ਚੀਜ਼ ਦੇ ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ-ਉਧਰ ਐਕਸਪੋਰਟ ਕਰਨ 'ਚ ਸ਼ਾਮਲ ਹੋਣਗੇ ਕੋਈ ਛਡਿਆ ਨਹੀਂ ਜਾਊਗਾ।